ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੇ ਆਪਣੀ ਸਕਰੀਨ ਦੇ ਉੱਤੇ ਜੋ ਕਿ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ Vicky Malik ਨੇ। ਤੁਹਾਨੂੰ ਦੱਸ ਦਈਏ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਸੁਖਬੀਰ ਸਿੰਘ ਬਾਦਲ ਜਦੋਂ ਪਹੁੰਚੇ ਹੜ੍ਹ ਪੀੜਤਾਂ ਦਾ ਪਤਾ ਲੈਣ ਦੇ ਲਈ, ਲੋਕਾਂ ਦੇ ਨਾਲ ਮੁਲਾਕਾਤ ਕਰਨ ਤੋਂ ਨਾਲ ਨਾਲ ਉਹਨਾਂ ਨੇ ਕੋਰੀਡੋਰ ਰੋਡ ਦੇ ਉੱਤੇ ਬੈਠ ਕੇ ਅਰਦਾਸ ਕੀਤੀ। ਅਰਦਾਸ ਕਰਕੇ ਨਾਲ ਦੀ ਨਾਲ ਉਹਨਾਂ ਨੇ ਉੱਥੇ ਪ੍ਰਸਾਦ ਵੰਡਿਆ ਤੇ ਲੋਕਾਂ ਦੀ ਸੁੱਖ ਸਮਰਿੱਧੀ ਦੇ ਲਈ ਕਾਮਨਾ ਕੀਤੀ। ਉਹਨਾਂ ਨੇ ਕਿਹਾ ਕਿ ਇੱਥੇ ਅਸੀਂ ਪਹੁੰਚ ਕੇ ਜਿਹੜਾ ਆ ਮਹਾਰਾਜ ਦੇ ਅਗਾੜੀ ਅਰਦਾਸ ਕੀਤੀ ਏ ਵੀ ਹੁਣ ਜਿਹੜਾ ਆ ਉਹ ਮੀਂਹ ਹਟ ਜਾਵੇ ਤੇ ਠੰਡ ਠੰਡੋਲਾ ਹੋ ਜਾਵੇ ਤੇ ਨਾ ਹੀ ਕਿਸੇ ਤਰ੍ਹਾਂ ਦੀ ਅੱਗੇ ਹੁਣ ਕੋਈ ਕੁਦਰਤੀ ਆਫਤ ਆਵੇ ਤੇ ਲੋਕਾਂ ਦਾ ਜਿਹੜਾ ਆ ਨੁਕਸਾਨ ਹੋਇਆ ਆ ਉਦੋਂ ਅੱਗੇ ਹੋਰ ਨੁਕਸਾਨ ਨਾ ਹੋਵੇ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਇਹ ਜੋ ਵੀ ਹੋ ਸਕੇਗਾ ਇਹਨਾਂ ਹੜ੍ਹ ਪੀੜਤਾਂ ਦੇ ਲਈ ਕਰਾਂਗੇ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਹੜ੍ਹ ਪੀੜਤਾਂ ਲਈ ਲਈ ਗੁਰਦਾਸਪੁਰ ਤੋਂ ਟਰਾਲੀਆਂ ਭਰ ਭਰ ਕੇ ਤੇਰਾਂ ਤੋਂ ਚੌਦਾਂ ਟਰਾਲੀਆਂ ਦੇ ਕਰੀਬ ਜਿਹੜਾ ਆ ਉਹਨਾਂ ਨੇ ਪਸ਼ੂਆਂ ਦੇ ਲਈ ਚਾਰਾ ਵੀ ਡੇਰਾ ਬਾਬਾ ਨਾਨਕ ਦੇ ਹੜ੍ਹ ਪੀੜਤ ਇਲਾਕੇ ਦੇ ਵਿੱਚ ਲੈ ਕੇ ਗਏ, ਜਿੱਥੇ ਕਿ ਉਹਨਾਂ ਨੇ ਲੋਕਾਂ ਦੀ ਮਦਦ ਦੇ ਨਾਲ ਨਾਲ ਜਿਹੜਾ ਆ ਪਸ਼ੂਆਂ ਦਾ ਚਾਰਾ ਵੀ ਲੈ ਕੇ ਗਏ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਟੀਮ ਜਿਹੜੀ ਹੈ ਉਹ ਕੋਰੀਡੋਰ ਦੇ ਉੱਤੇ ਪਹੁੰਚੀ ਤੇ ਪਾਠ ਕਰਕੇ ਅਰਦਾਸ ਕੀਤੀ। ਲਗਾਤਾਰ ਤਸਵੀਰਾਂ ਤੁਸੀਂ ਦੇਖਦੇ ਪਏ ਹੋ DPC Punjabi ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਹਰ ਨੁਮਾਇੰਦਾ, ਹਰ ਸ਼ਖਸ ਜਿਹੜਾ ਆ ਉਹ ਹੜ੍ਹ ਪੀੜਤਾਂ ਦੀ ਮਦਦ ਲਈ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅੱਗੇ ਆ ਰਿਹਾ। ਉੱਥੇ ਵੀ ਇਹ ਜਿਹੜਾ ਆ ਇਹਨਾਂ ਸਰਕਾਰਾਂ ਤੋਂ ਇਲਾਵਾ, ਪੋਲੀਟੀਕਲ ਲੋਕਾਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਸੰਸਥਾਵਾਂ ਜਿਹੜੀਆਂ ਨੇ ਅੱਗੇ ਪਹੁੰਚ ਕੇ ਲੋਕਾਂ ਦੀ ਮਦਦ ਕਰਦੀਆਂ ਨਜ਼ਰ ਆਈਆਂ। ਪਰ ਉੱਥੇ ਹੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਆਪਣੀ ਟੀਮ ਦੇ ਨਾਲ ਪਹੁੰਚ ਕੇ ਲੋਕਾਂ ਦੇ ਲਈ ਸੁੱਖ ਸਲਾਮਤੀ ਲਈ ਅਰਦਾਸ ਕਰਦੇ ਨਜ਼ਰ ਆਏ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਡੇਰਾ ਬਾਬਾ ਨਾਨਕ ਕੋਰੀਡੋਰ ਤੋਂ। ਬਣੇ ਰਹੋ ਇਸੇ ਤਰ੍ਹਾਂ DPC Punjabi ਤੇ ਤਾਂ ਕਿ ਹਰ ਖਬਰ ਤੁਹਾਡੇ ਤੱਕ ਪਹੁੰਚ ਸਕੇ ਬੜੇ ਆਰਾਮ ਦੇ ਨਾਲ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਖਬਰ ਦੇ ਨਾਲ। ਧੰਨਵਾਦ।
ਹੜ੍ਹ ਦੀ ਮਾਰ ਹੇਠ ਅੱਜ ਦੇ ਸਮੇਂ ਤੁਸੀਂ ਸਰਕਾਰ ਦੀ ਭੂਮਿਕਾ ਨੂੰ ਕਿਸ ਰੂਪ ਚ ਦੇਖਦੇ ਹੋ?
ਸਭ ਤੋਂ ਪਹਿਲੇ ਅਸੀਂ ਅੱਜ ਸ੍ਰੀ ਕਰਤਾਰਪੁਰ ਸਾਹਿਬ ਲਾਂਘੇ ਤੇ ਪਹੁੰਚ ਕੇ ਗੁਰੂ ਸਾਹਮਣੇ ਅਰਦਾਸ ਬੇਨਤੀ ਕੀਤੀ ਹੈ, ਗੁਰੂ ਮਹਾਰਾਜ ਮਿਹਰ ਕਰਨ। ਅੱਜ ਪੰਜਾਬ ਦੇ ਉੱਤੇ ਬਹੁਤ ਵੱਡਾ ਕਹਿਰ ਵਰਤਿਆ ਹੈ। ਦਰਿਆਵਾਂ ਨੇ ਪਿੰਡਾਂ ਦੇ ਪਿੰਡ ਰੋੜ ਦਿੱਤੇ ਹੈ। ਅਰਦਾਸ ਬੇਨਤੀ ਕਰਦੇ ਹਾਂ ਗੁਰੂ ਮਹਾਰਾਜ, ਲੋਕਾਂ ਦੀ ਜਾਨਾਂ ਬਚ ਜਾਣ, ਬੱਚਿਆਂ ਦੀ ਜਾਨਾਂ ਬਚ ਜਾਣ, ਜਾਨਵਰਾਂ ਦੀ ਜਾਨਾਂ ਬਚ ਜਾਣ ਤੇ ਕਿਵੇਂ ਨਾ ਕਿਵੇਂ ਜੇ ਬਾਰਿਸ਼ ਰੁਕ ਰੁਕ ਜਾਂਦੀ ਹੈ ਤੇ ਆਹ ਨੁਕਸਾਨ ਹੁਣ ਜਿਹੜਾ ਹੈਗਾ ਉਹ ਘਟ ਸਕਦਾ। ਸੋ ਅੱਜ ਦਾ ਅਰਦਾਸ ਬੇਨਤੀ ਕਰਨ ਵਾਸਤੇ ਕਰਤਾਰਪੁਰ ਸਾਹਿਬ ਕੋਰੀਡੋਰ ਸਾਹਮਣੇ ਗੁਰੂ ਘਰ ਹੈ, ਉੱਥੇ ਅਰਦਾਸ ਬੇਨਤੀ ਕਰਨ ਵਾਸਤੇ ਆਏ ਹਾਂ।
ਸੁਖਬੀਰ ਜੀ, ਜੇ ਭਵਿੱਖ ਤੁਹਾਡੀ ਸਰਕਾਰ ਆਉਂਦੀ ਹੈ, ਤੁਹਾਡੀ ਸਰਕਾਰ ਆਉਂਦੀ ਹੈ ਤੇ ਜੇ ਤੁਸੀਂ ਬੰਨ੍ਹ ਨੇ ਜਿਹੜੇ ਲਗਾਤਾਰ ਟੁੱਟ ਜਾਂਦੇ ਨੇ, ਅਗਰ ਤੁਹਾਡੀ ਸਰਕਾਰ ਭਵਿੱਖ ਵਿੱਚ ਆਉਂਦੀ ਹੈ ਤੇ ਕੀ ਤੁਸੀਂ
ਬਾਦਲ ਸਾਹਿਬ, ਸਿਹਤ ਸੁੱਖ ਸਿਹਤ ਦੀ ਗੱਲ ਕਰਦੇ ਸੀ ਕਿ ਸਰਕਾਰ
ਦੇਖੋ, ਇਹਦਾ ਇੱਕੋ ਹੀ ਇਲਾਜ ਹੈ ਪੱਕੇ ਕੰਕਰੀਟ ਦੇ ਆਪਾਂ ਨੂੰ ਪੂਰੀ ਬੰਨ ਬਣਾਉਣੇ ਪੈਣੇ ਆ। ਆ ਕੱਚੇ ਬੰਨ ਹਰ ਸਾਲ ਟੁੱਟ ਜਾਂਦੇ ਆ, ਪਰ ਐਤਕੀਂ ਜਿਹੜਾ ਨੁਕਸਾਨ ਜਿਹੜਾ ਵੱਡਾ ਹੋਇਆ ਉਹ ਨਲਾਇਕੀ ਕਰਕੇ ਹੋਇਆ। ਇਹ ਮਾਧੋਪੁਰ ਦਾ ਡੈਮ ਹੈ, ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਅਫਸਰ ਲਿਖ ਕੇ ਦੇ ਕੇ ਸਰਕਾਰ ਨੂੰ ਕਿ ਕਮਜ਼ੋਰ ਹੋਇਆ ਹੈ, ਇਹਦਾ ਸਾਨੂੰ ਪੈਸੇ ਦਿਓ ਤਗੜੇ ਕਰਨ ਵਾਸਤੇ, ਇਹਨੂੰ ਸਟਰੈਂਥਨ ਕਰਨ ਵਾਸਤੇ। ਸਰਕਾਰ ਨੇ ਪੈਸੇ ਨਹੀਂ ਭੇਜੇ ਤੇ ਦੇਖੋ ਅੱਜ ਸਾਰਾ ਡੈਮ ਟੁੱਟ ਗਿਆ ਤੇ ਸਾਰਾ ਪਾਣੀ ਇੱਥੇ ਆ ਗਿਆ। ਉਵੇਂ ਜਿੰਨੇ ਸੇਮ ਨਾਲੇ ਹੈ, ਜਿੰਨੇ ਦਰਿਆ ਹੈ, ਇਹਨਾਂ ਦੀ ਹਰ ਸਾਲ ਵੱਡੇ ਬਾਦਲ ਸਾਹਿਬ ਜਦੋਂ ਹੁੰਦੇ ਸੀ ਸਫਾਈ ਕਰਾਉਂਦੇ ਹੁੰਦੇ ਸੀ ਚਾਰ ਮਹੀਨੇ ਬਰਸਾਤਾਂ ਤੋਂ ਪਹਿਲੇ, ਤੇ ਜਿੰਨੇ ਬੰਦ ਕਮਜ਼ੋਰ ਸਾਰੇ ਪੱਕੇ ਕਰ ਦਿੰਦੇ ਸੀ। ਪਰ ਇਹਨਾਂ ਨੇ ਪਿਛਲੇ ਚਾਰ ਸਾਲਾਂ 'ਚ ਇੱਕ ਰੁਪਈਆ ਨਹੀਂ ਖਰਚਿਆ ਬੰਨਾਂ ਨੂੰ ਪੱਕੇ ਕਰਨ ਵਾਸਤੇ ਤੇ ਸਫਾਈ ਕਰਨ ਵਾਸਤੇ, ਜਿਹਦੇ ਕਰਕੇ ਅੱਜ ਦੇਖ ਲਓ ਕਿੰਨਾ ਵੱਡਾ ਨੁਕਸਾਨ ਹੋਇਆ।
ਕੇਂਦਰ ਸਰਕਾਰ
ਨਲਾਇਕੀ
ਬਾਦਲ ਸਾਹਿਬ,
ਕੇਂਦਰ ਕੇਂਦਰ ਸਰਕਾਰ
ਆਹ ਨਲਾਇਕੀ ਹੈ।
ਬਾਦਲ ਸਾਹਿਬ, ਬਿਮਾਰੀਆਂ ਬਹੁਤ ਫੈਲ ਰਹੀਆਂ ਨੇ।
ਮੈਂ ਮੈਂ ਅੱਜ ਦੇਖੋ ਆਹ ਤਾਂ ਜਿੱਦ ਫੜੀ ਬੈਠਾ ਹੈ ਪੰਜਾਬ ਦਾ ਮੁੱਖ ਮੰਤਰੀ, ਆਹ ਤਾਂ ਸੈਂਟਰ ਨੂੰ ਅਪੀਲ ਨਹੀਂ ਕਰ ਰਿਹਾ। ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਅਪੀਲ ਕਰਦਾ ਕਿ ਬਹੁਤ ਵੱਡਾ ਨੁਕਸਾਨ ਪੰਜਾਬ ਦੇ ਕਿਸਾਨੀ ਤੇ ਗਰੀਬ ਦਾ ਹੋਇਆ, ਪਿੰਡਾਂ ਦੇ ਪਿੰਡ ਰੁੜ ਗਏ ਹੈ। ਆਈ ਕਿਸਾਨਾਂ ਨੇ ਦੇਸ਼ ਦਾ ਢਿੱਡ ਭਰਿਆ, ਆਈ ਕਿਸਾਨਾਂ ਨੇ ਪੂਰੇ ਦੇਸ਼ ਨੂੰ ਅੰਨ ਦੇ ਕੇ ਲੋਕਾਂ ਦੀ ਉਸ ਟਾਈਮ ਮਦਦ ਕੀਤੀ ਹੈ ਜਦੋਂ ਅੰਨ ਦੀ ਕਮੀ ਸੀ। ਅੱਜ ਉਸ ਉਹ ਕਿਸਾਨਾਂ ਨੂੰ ਲੋੜ ਤੁਹਾਡੀ ਹੈ ਤੇ ਮੈਂ ਬੇਨਤੀ ਕਰਦਾ ਪ੍ਰਧਾਨ ਮੰਤਰੀ ਨੂੰ ਕੋਈ ਸਪੈਸ਼ਲ ਪੈਕੇਜ ਦੇ ਕੇ ਘੱਟ ਤੋਂ ਘੱਟ ਦਸ ਅੱਠ ਦਸ ਹਜ਼ਾਰ ਕਰੋੜ ਦੇ ਕੇ ਇੱਥੇ ਦੇਣ, ਜਿਹਦੇ ਕਰਕੇ ਆਪਾਂ ਘੱਟ ਤੋਂ ਘੱਟ ਲੱਖ ਰੁਪਇਆ ਕਿੱਲਾ ਤੋਂ ਮੁਆਵਜ਼ਾ ਮਿਲ ਜੇ ਤੇ ਬੰਨਾਂ ਵਾਸਤੇ ਜਾਂ ਹੋਰ ਚੀਜ਼ਾਂ ਵਾਸਤੇ ਉਹ ਪੈਸਾ ਅਸੀਂ ਵਰਤ ਕੇ ਤੇ ਆ ਬਚਾ ਸਕੀਏ ਲੋਕ।
ਬਾਦਲ ਸਾਹਿਬ, ਬਿਮਾਰੀਆਂ ਬਹੁਤ ਫੈਲ ਰਹੀਆਂ ਨੇ, ਖਾਸ ਤੌਰ ਤੇ ਜਿਹੜੇ ਸਿਹਤ ਸੁਵਿਧਾਵਾਂ ਦੀ ਗੱਲ ਕਰਦੀ ਹੈ ਸਰਕਾਰ, ਬਿਮਾਰੀਆਂ ਫੈਲਣੀਆਂ ਸ਼ੁਰੂ ਹੋ ਚੁੱਕੀਆਂ ਨੇ।
ਐਕਚੁਅਲੀ ਕੀ ਹੈ, ਮੈਂ ਰਾਹ ਚ ਆਉਂਦੇ ਆਉਂਦੇ ਮੈਨੂੰ ਟੈਲੀਫੋਨ ਬਹੁਤ ਆਏ ਹੈ, ਪਿੰਡਾਂ ਵਿੱਚ ਪਸ਼ੂਆਂ ਬਹੁਤ ਪਸ਼ੂ ਮਰ ਗਏ ਆ, ਉੱਥੇ ਲੋਕਾਂ ਪਸ਼ੂਆਂ ਤੋਂ ਬਿਮਾਰੀ ਹੋਰ ਅੱਗੇ ਫੈਲ ਰਹੀ ਹੈ ਲੋਕਾਂ ਦੇ ਵਿੱਚ ਤੇ ਕੋਈ ਸੁਵਿਧਾ ਨਹੀਂ ਹੈ। ਤਾਂ ਮੈਂ ਕਹਿ ਰਿਹਾ ਸੀ ਕਿ ਆਰਮੀ ਬੁਲਾਈ ਜਾਏ, ਜਿਹੜਾ ਮੁੱਖ ਮੰਤਰੀ ਕਰ ਨਹੀਂ ਰਿਹਾ। ਆਰਮੀ ਕੋਲੇ ਸਾਧਨ ਹੈ, ਪਿੰਡਾਂ ਜਾ ਕੇ ਉਹਨਾਂ ਕੋਲ ਕਿਸ਼ਤੀਆਂ ਵੀ ਹੈ, ਬੇੜੇ ਵੀ ਹੈ, ਮੋਟਰ ਬੋਟਸ ਵੀ ਹੈ, ਇਹਨਾਂ ਲੋਕਾਂ ਨੂੰ ਆਪਾਂ ਕੱਢ ਸਕੀਏ ਤੇ ਉਹਨਾਂ ਨੂੰ ਇੱਕ ਚੀਜ਼ਾਂ ਪਹੁੰਚਾ ਸਕੀਏ। ਅੱਜ ਦੇਖ ਲਓ ਪੰਦਰਾਂ ਦਿਨ ਹੋ ਗਏ ਸਰਕਾਰ ਕੁਛ ਨਹੀਂ ਕਰ ਰਹੀ, ਐਡਮਿਨਿਸਟ੍ਰੇਸ਼ਨ ਚੁੱਪ ਬੈਠੀ ਹੈ। ਆਹ ਜਿਹੜਾ ਜਿੰਨਾ ਵੀ ਲੋਕ ਅੱਜ ਆਪਣੇ ਕੋਲੋਂ ਕਰ ਰਹੇ ਹੈ, ਵੱਖ ਵੱਖ ਸੰਸਥਾ ਆਪਣੇ ਕੋਲੋਂ ਕਰ ਰਹੀਆਂ ਹੈ, ਐਸਜੀਪੀਸੀ ਕਰ ਰਹੀ ਹੈ, ਸਰਕਾਰ ਨਹੀਂ ਕਰ ਰਹੀ। ਤਾਂ ਫਰਜ਼ ਸਰਕਾਰ ਦਾ, ਤੇ ਮੈਂ ਫਿਰ ਵੀ ਬੇਨਤੀ ਕਰਦਾ ਕਿ ਸਰਕਾਰ ਨੂੰ ਕਿ ਇਹਦੇ 'ਚ ਕੋਈ ਈਗੋ ਨਹੀਂ ਹੈ, ਕੋਈ ਜਿੱਦ ਨਾ ਕਰਕੇ ਤੁਸੀਂ ਆਪਣੀ ਜ਼ਿੰਮੇਵਾਰੀ ਸੰਭਾਲੋ।
ਬਾਦਲ ਸਾਹਿਬ, ਇੱਕ ਭੁੱਖੀ ਦੇ ਨਾਲ ਪਿੰਡ ਹੈ ਰੱਤਨ ਛੱਤਰ, ਉਹਦੇ ਵਿੱਚ ਗ੍ਰੰਥੀ ਸਿੰਘ ਦਾ ਪੂਰੇ ਦਾ ਪੂਰਾ ਘਰ ਜਿਹੜਾ ਉਹ ਜ਼ਮੀਂਦੋਜ਼ ਹੋ ਗਿਆ। ਉਹਦੇ ਵਾਸਤੇ ਕੁਝ ਸ਼੍ਰੋਮਣੀ ਅਕਾਲੀ ਦਲ।
ਮੈਂ ਕਈ ਗੁਰੂ ਘਰ ਦੇਖੇ ਹੈ, ਮੈਂ ਕਈ ਜਗ੍ਹਾ ਤੇ ਦੇਖਿਆ ਹੈ ਗੁਰੂ ਘਰਾਂ 'ਚ ਵੀ ਪਾਣੀ ਚਲੇ ਗਿਆ ਹੈ। ਪੂਰੀ ਹਾਲਾਤ ਹੀ ਇੱਥੇ ਬਹੁਤ ਮਾੜੀ ਹੈ। ਮੈਂ ਤਾਂ ਤੁਹਾਡੇ ਰਾਹੀਂ ਪੰਜਾਬ ਦੀ ਇੰਡਸਟਰੀ ਐਸੋਸੀਏਸ਼ਨਸ ਨੂੰ, ਪੰਜਾਬ ਦੇ ਵਪਾਰੀ ਐਸੋਸੀਏਸ਼ਨ ਨੂੰ, ਸ਼ਹਿਰ ਦੇ ਲੋਕਾਂ ਨੂੰ ਬੇਨਤੀ ਕਰਦਾ ਜਿਹਦਾ ਜਿਹੜਾ ਜਿੰਨਾ ਮਰਜ਼ੀ ਸਾਧਨ ਹੋਏ, ਕੁਛ ਨਾ ਕੁਛ ਸਹਾਇਤਾ ਕਰੋ ਉਹਨਾਂ ਕਿਸਾਨਾਂ ਦੀ, ਗਰੀਬਾਂ ਦੀ, ਜਿਨ੍ਹਾਂ ਨੇ ਮਿਹਨਤ ਕਰਕੇ ਆਪਾਂ ਨੂੰ ਅੰਨ ਦਿੱਤਾ। ਅੱਜ ਲੋੜ ਹੈ ਸਾਰਿਆਂ ਦੀ, ਸਾਰਿਆਂ ਦੀ ਆਪਾਂ ਮਦਦ ਕਰਨ ਦੀ। ਤੇ ਐਸਜੀਪੀਸੀ ਕੋਲੇ ਜੇ ਕੋਈ ਸਮਾਨ ਭੇਜਣਾ ਕਿਸੇ ਨੇ, ਦਰਬਾਰ ਸਾਹਿਬ ਭੇਜ ਦਿਓ, ਐਸਜੀਪੀਸੀ ਕੋਲੇ ਭੇਜ ਦਿਓ। ਅਸੀਂ ਇੰਸ਼ੋਰ ਕਰਾਂਗੇ ਕਿ ਸਾਰਾ ਸਮਾਨ ਆਪਣੇ ਜਿੱਥੇ ਜਿੱਥੇ ਲੋੜ ਹੈ ਉੱਥੇ ਪਹੁੰਚ ਜਾਏ।
ਵੀਰ ਜੀ,
ਨਾਲੇ ਅੱਜ ਮੈਂ ਲੋੜ ਵੀ ਹੈ, ਅੱਜ ਇੱਕ ਹੋਰ ਵੀ ਬੇਨਤੀ ਕਰਦਾ ਹਾਂ ਸੈਂਟਰ ਸਰਕਾਰ ਨੂੰ, ਪ੍ਰਧਾਨ ਮੰਤਰੀ ਨੂੰ ਕਿ ਇੱਕ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ ਜਾਏ, ਕਿਉਂਕਿ ਗੁਰੂ ਘਰ 'ਚ ਵੀ ਉੱਥੇ ਬੜਾ ਪਾਣੀ ਆ ਗਿਆ ਸੀ। ਸਾਰੀ ਕੌਮ ਚਾਹੁੰਦੀ ਸੀ ਕਿ ਆਪ ਸੇਵਾ ਕਰਨੀ, ਪਰ ਮੈਨੂੰ ਇੱਕ ਗੱਲ ਦੀ ਖੁਸ਼ੀ ਹੈ ਕਿ ਜੋ ਪਾਕਿਸਤਾਨ ਦੀ ਸਰਕਾਰ ਹੈ, ਉਹਨਾਂ ਨੇ ਇੱਕ ਪ੍ਰਾਇੋਰਟੀ ਕਰਕੇ, ਮੈਂ ਵੀਡੀਓ ਵੀ ਦੇਖੀ ਹੈ, ਉਹ ਸਫਾਈ ਉਹਨਾਂ ਨੇ ਪਾਣੀ ਕੱਢ ਕੇ ਤੇ ਸਪੈਸ਼ਲ ਸਫਾਈ ਦਾ ਪ੍ਰੋਗਰਾਮ ਕੀਤਾ, ਪਰ ਫਿਰ ਵੀ ਸੰਗਤ ਆਪ ਜਾ ਕੇ ਉੱਥੇ ਸੇਵਾ ਕਰਨਾ ਚਾਹੁੰਦੀ ਹੈ ਤੇ ਲਾਂਘਾ ਜ਼ਰੂਰ ਖੁੱਲਣਾ ਚਾਹੀਦਾ।
ਵੀਰ ਜੀ, ਜੇ ਸਿਆਸਤ ਦਾ ਸਮਾਂ ਨਹੀਂ ਹੈ, ਬੋਟਸ ਜਿਹੜੀਆਂ ਅਵੇਲੇਬਲ ਨਹੀਂ ਕਰਵਾਈਆਂ ਜਾਂਦੀਆਂ, ਖਾਸ ਕਰਕੇ ਐਸਜੀਪੀਸੀ ਨੇ ਕੱਲ ਮੰਗ ਕੀਤੀ ਸੀ, ਲੇਕਿਨ ਇਹਨਾਂ ਵੱਲੋਂ ਨਹੀਂ ਉਹਨਾਂ ਨੂੰ ਕਰਵਾਈ।
ਮੈਂ ਉਹੀ ਬੇਨਤੀ ਕਰਦਾ, ਪਤਾ ਨਹੀਂ ਕੀ ਜਿੱਦ ਫੜੀ ਬੈਠੇ ਹੈ ਜਾਂ ਕੋਈ ਪਤਾ ਨਹੀਂ ਦਿਮਾਗ 'ਚ ਕੀ ਆਇਆ ਪਿਆ। ਆ ਇੱਕ ਮਿੰਟ ਦਾ ਕੰਮ ਹੈ, ਮਿੰਟ 'ਚ ਜੇ ਆਰਮੀ ਆ ਜਾਂਦੀ ਹੈ ਤੇ ਦੇਖੋ ਹਜ਼ਾਰਾਂ ਜਾਨਾਂ ਬਚ ਸਕਦੀਆਂ, ਜਾਨਵਰ ਬਚ ਸਕਦੇ, ਜਾਨਵਰ ਦੀ ਜਾਨਾਂ ਬਚ ਸਕਦੀਆਂ, ਪਰ ਮੈਂ ਕੁਝ ਕਹਿ ਨਹੀਂ ਸਕਦਾ ਇਹਦੇ ਬਾਰੇ।
ਰਾਹਤ ਕਾਜ ਕਦ ਤੱਕ ਜਾਰੀ ਰਹਿਣਗੇ?